ਇਹ ਐਰਕੀ ਜੋ ਐਮਪੀ ਦੀਆਂ ਚੋਣਾਂ ਜਿੱਤ ਕੇ ਜਿਹੜੇ ਗੈਰ ਭਾਜਪਾ ਜਿਹੜੇ ਜਿੰਨੇ ਵੀ ਐਮਪੀ ਆ, ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਸੌਂਪਾਂਗੇ। ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਉਹ ਉਹਨਾਂ ਨੂੰ ਮੰਗ ਪੱਤਰ ਦੇ ਕੇ ਤੇ ਪਾਰਲੀਮੈਂਟ ਦੇ ਜੋ ਮੌਨਸੂਨ ਸੈਸ਼ਨ ਚੱਲ ਰਿਹਾ, ਉੱਥੇ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ ਜਾਂ ਹੱਕਾਂ ਦੀ ਜਿਹੜੀ ਆਵਾਜ਼ ਉਠਾਉਣ ਵਾਸਤੇ ਮੰਗ ਪੱਤਰ ਸੌਂਪਾਂਗੇ। ਲੋਕਾਂ ਦਾ ਵਿਦਰੋਹ ਜਿਹੜਾ ਵਾ ਬਹੁਤ ਵੱਡਾ ਵਾ। ਲੋਕ ਵੱਡੇ ਹੁੰਦੇ ਆ, ਸਰਕਾਰਾਂ ਕਦੇ ਨਹੀਂ ਵੱਡੀਆਂ ਹੋਈਆਂ।
ਪੰਜਾਬ ਭਰ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਜਿਹੜਾ ਇੱਕ ਨਵੀਂ ਪਹਿਲ ਕਦਮੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਜਿਹੜੇ ਕਿ ਬੀਜੇਪੀ ਤੋਂ ਲਹਿਦਾ ਜਿਹੜੇ ਸਾਂਸਦ ਹੈਗੇ ਨੇ, ਵੱਖ-ਵੱਖ ਪਾਰਟੀਆਂ ਤੋਂ ਹੈਗੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ, ਉਹਨਾਂ ਦੀਆਂ ਰਿਹਾਇਸ਼ਾਂ ਤੇ ਜਾ ਕੇ ਉਹਨਾਂ ਨੂੰ ਜਿਹੜਾ ਇੱਕ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਪੱਤਰ ਸੌਂਪੇ ਜਾ ਰਹੇ ਨੇ। ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਸਾਂਸਦ ਜੋ ਗੁਰਜੀਤ ਸਿੰਘ ਔਜਲਾ ਹੁਣਾਂ ਦੇ ਘਰ ਦੇ ਬਾਹਰ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਕਿਸਾਨ ਅੱਜ ਇੱਥੇ ਪਹੁੰਚੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਮੰਗ ਪੱਤਰ ਲੈ ਕੇ ਕਿ ਅੱਜ ਜੋ ਗੁਰਜੀਤ ਸਿੰਘ ਔਜਲਾ ਨੇ ਉਹਨਾਂ ਨੂੰ ਇਹ ਮੰਗ ਪੱਤਰ ਸੌਂਪਣਗੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ। ਤਾਂ ਕਿਵੇਂ ਵੇਖਦੇ ਹੋ ਜੀ, ਜਿਹੜਾ ਅੱਜ ਇੱਕ ਤੁਸੀਂ ਨਵਾਂ ਫੈਸਲਾ ਕੀਤਾ ਕਿ ਜਿਹੜੇ ਵੀ ਗੈਰ ਬੀਜੇਪੀ ਜੋ ਸਾਂਸਦ ਹੈਗੇ ਨੇ ਉਹਨਾਂ ਦੇ ਘਰਾਂ 'ਚ ਜਾ ਕੇ, ਦਫ਼ਤਰਾਂ 'ਚ ਜਾ ਕੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ?
ਹਾਂਜੀ, ਅੱਜ ਜੋ ਅਸੀਂ ਇੱਥੇ ਐਮਪੀ ਗੁਰਜੀਤ ਸਿੰਘ ਔਜਲਾ ਦੇ ਘਰ ਮੂਹਰੇ ਆਏ ਆ, ਇਹ ਸਾਡੇ ਦੋ ਦੇਸ਼ ਦੇ ਵੱਡੇ ਫੋਰਮਾਂ ਦਾ ਜੋ ਫੈਸਲਾ ਆਇਆ ਵੀ ਜੋ ਇਹ ਐਰਕੀ ਜੋ ਐਮਪੀ ਦੀਆਂ ਚੋਣਾਂ ਜਿੱਤ ਕੇ ਜਿਹੜੇ ਗੈਰ ਭਾਜਪਾ ਜਿਹੜੇ ਜਿੰਨੇ ਵੀ ਐਮਪੀ ਆ, ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਸੌਂਪਾਂਗੇ। ਜਿੰਨੇ ਵੀ ਬੀਜੇਪੀ ਦੇ ਉਹਨਾਂ ਨੂੰ ਸਾਰਿਆਂ ਨੂੰ ਛੱਡਿਆ ਹੋਇਆ, ਬਾਕੀ ਸਾਰਿਆਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਉਹ ਉਹਨਾਂ ਨੂੰ ਮੰਗ ਪੱਤਰ ਦੇ ਕੇ ਤੇ ਪਾਰਲੀਮੈਂਟ ਦੇ ਜੋ ਮੌਨਸੂਨ ਸੈਸ਼ਨ ਚੱਲ ਰਿਹਾ, ਉੱਥੇ ਜਿਹੜੀ ਆ ਕਿਸਾਨਾਂ ਮਜ਼ਦੂਰਾਂ ਦੀ ਜਾਂ ਹੱਕਾਂ ਦੀ ਜਿਹੜੀ ਆਵਾਜ਼ ਉਠਾਉਣ ਵਾਸਤੇ ਮੰਗ ਪੱਤਰ ਸੌਂਪਾਂਗੇ। ਔਰ ਜਿਹੜਾ ਸ਼ੰਭੂ ਖਨੌਰੀ, ਡੱਬਵਾਲੀ ਤੇ ਰਤਨਪੁਰਾ ਜਿਹੜਾ ਰਾਜਸਥਾਨ 'ਚ ਮੋਰਚੇ ਚੱਲ ਰਹੇ ਆ, ਉਹਨਾਂ ਵਾਸਤੇ ਉਹ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ ਉਹਨਾਂ ਉੱਥੇ ਆਵਾਜ਼ ਉਠਾਉਣ ਵਾਸਤੇ ਜਿਹੜਾ ਵਾ ਅਸੀਂ ਇਹਨਾਂ ਨੂੰ ਮੰਗ ਪੱਤਰ ਸੌਂਪ ਰਹੇ, ਤਾਂ ਕਿ ਉੱਥੇ ਆਵਾਜ਼ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਆ ਚੱਕੀ ਜਾਵੇ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਦਿੱਲੀ ਮੋਰਚਾ ਚੱਲਿਆ, ਉੱਥੋਂ ਦੀਆਂ ਜਿਹੜਾ ਸਾਡਾ ਮੋਰਚਾ ਮੁਲਤਵੀ ਹੋਇਆ ਸੀ ਤੇ ਮੋਦੀ ਸਰਕਾਰ ਵੱਲੋਂ ਜਿਹੜਾ ਉਹ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਉਹ ਜਿਹੜੀਆਂ ਸਾਡੀਆਂ ਉਹ ਲਾਗੂ ਨਹੀਂ ਕੀਤੀਆਂ, ਤੇ ਉਹਦਾ ਕਰਕੇ ਜਿਹੜਾ ਵਾ ਅਸੀਂ ਦੁਬਾਰਾ ਜਿਹੜਾ ਵਾ ਉਹ ਮੰਗ ਪੱਤਰ ਦੇ ਕੇ ਆਵਾਜ਼ ਉਠਾਉਣ ਵਾਸਤੇ ਇਹਨਾਂ ਦੇ ਬੂਹੇ ਅਗਾੜੀ ਆਏ ਆ ਜੀ।
ਕਿਵੇਂ ਲੱਗਦਾ ਕਿ ਜਿੱਥੇ ਕਿ ਬੀਜੇਪੀ ਅੱਗੇ ਅਕਸਰ ਅਸੀਂ ਆਪਣੀਆਂ ਮੰਗਾਂ ਰੱਖੀਆਂ, ਲੇਕਿਨ ਉਹ ਸੁਣਦੇ ਨਹੀਂ ਪਏ, ਚੋਣਾਂ ਵੀ ਹੋ ਚੁੱਕੀਆਂ ਨੇ, ਫਿਰ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਜੋ ਨਰਿੰਦਰ ਮੋਦੀ ਬਣੇ ਨੇ, ਤਾਂ ਹੁਣ ਕਿਵੇਂ ਵੇਖਦੇ ਹੋ ਕਿ ਜਿਹੜੇ ਹੁਣ, ਕਿਉਂਕਿ ਪਹਿਲਾਂ ਆਪੋਜੀਸ਼ਨ ਨਹੀਂ ਸੀ, ਸੰਸਦ 'ਚ ਆਪੋਜੀਸ਼ਨ ਨਹੀਂ ਸੀ, ਹੁਣ ਆਪੋਜੀਸ਼ਨ ਦੇ ਲੀਡਰ ਨੇ ਰਾਹੁਲ ਗਾਂਧੀ, ਤਾਂ ਕਿੰਨੀ ਕੁ ਆਸ ਹੈਗੀ ਆ ਕਿਸਾਨਾਂ ਨੂੰ?
ਵੇਖੋ ਜੀ, ਇਸੇ ਕਰਕੇ ਅਸੀਂ ਮੰਗ ਪੱਤਰ ਦੇ ਰਹੇ ਵੀ ਆਪੋਜੀਸ਼ਨ ਜਿਹੜੀ ਆ ਜਾ ਕੇ ਆਵਾਜ਼ ਉਠਾਵੇ। ਪਹਿਲੋਂ ਮੋਦੀ ਸਰਕਾਰ ਸੀਗੀ ਸੈਂਟਰ ਦੇ ਵਿੱਚ ਦਸ ਸਾਲ, ਹੁਣ ਐਨਡੀਏ ਸਰਕਾਰ ਹੈ, ਹੁਣ ਮੋਦੀ ਸਰਕਾਰ ਨਹੀਂ ਗੀ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੇ ਮੋਰਚੇ ਕਰਕੇ ਜਿਹੜਾ ਅੱਜ ਜਿਹੜੀਆਂ ਵਾ ਇਹ ਸੱਤਾ ਦੇ ਵਿੱਚੋਂ ਜਿਹੜਾ ਵਾ ਸਿੱਧਾ ਜਿਹੜਾ ਇਹਨਾਂ ਦੀ ਕਾਬਜ਼ ਹੋਣ ਤੋਂ ਜਿਹੜਾ ਵਾ ਵਾਂਝੇ ਰਹਿ ਗਿਆ। ਕਿਸਾਨ ਮਜ਼ਦੂਰ ਮੋਰਚੇ ਕਰਕੇ ਲੋਕਾਂ ਦਾ ਨੇ ਜਿਹੜਾ ਇਹਨਾਂ ਨੂੰ ਸਾਰਾ ਕੁਝ ਸ਼ੀਸ਼ਾ ਵਿਖਾਤਾ ਤੇ ਇਹਨਾਂ ਨੂੰ ਕਾਫੀ ਸੀਟਾਂ ਤੋਂ ਜਿਹੜਾ ਵਾ ਦੋ ਸੌ ਚਾਲੀ ਕੁ ਸੀਟਾਂ ਤੇ ਜਿਹੜਾ ਵਾ ਉਹ ਸਬਰ ਕਰਨਾ ਪਿਆ, ਜਿਹੜੇ ਚਾਰ ਸੌ ਪਾਰ ਕਹਿ ਰਹੇ ਸੀਗੇ। ਇਸ ਕਰਕੇ ਲੋਕਾਂ ਦਾ ਵਿਦਰੋਹ ਜਿਹੜਾ ਵਾ ਬਹੁਤ ਵੱਡਾ ਵਾ। ਲੋਕ ਵੱਡੇ ਹੁੰਦੇ ਆ, ਸਰਕਾਰਾਂ ਕਦੇ ਨਹੀਂ ਵੱਡੀਆਂ ਹੋਈਆਂ।
ਪਰ ਕਿਵੇਂ ਵੇਖਦੇ ਹੋ, ਅਕਸਰ ਜੋ ਮੋਦੀ ਸਰਕਾਰ ਕਹਿੰਦੀ ਸੀਗੀ ਕਿ ਸਾਨੂੰ ਕਿਸਾਨਾਂ ਦੀ ਫਿਕਰ ਆ, ਅਸੀਂ ਕਿਸਾਨਾਂ ਦੇ ਨਾਲ ਆ। ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਅਕਸਰ ਜੋ ਸਰਕਾਰ ਕਹਿੰਦੀ ਰਹੀ ਆ ਕਿ ਅਸੀਂ ਜੋ ਹੈ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੀ ਸਾਨੂੰ ਫਿਕਰ ਆ, ਤੁਸੀਂ ਕਿਵੇਂ ਵੇਖਦੇ ਹੋ?
ਵੇਖ ਲਓ ਜੀ, ਸਰਕਾਰ ਨੂੰ ਜੇ ਸਾਡੀ ਕਿਸਾਨਾਂ ਦੀ ਫਿਕਰ ਹੋਵੇ ਆ ਧੁੱਪੇ ਕਿਉਂ ਸਾੜਨ? ਅੱਜ ਆ ਗਰਮੀ ਦੇ ਵਿੱਚ ਇਹ ਸਾਡੇ ਕਿਸਾਨ ਖਲੋਤੇ ਨੇ, ਕਾਹਦੇ ਲਈ ਖਲੋਤੇ ਨੇ? ਸਿਰਫ ਆਪਣੀਆਂ ਇਹਨਾਂ ਨੂੰ ਜਿਹੜਾ ਸਾਡਾ ਫਿਕਰ ਨਹੀਂਗਾ। ਪਰ ਇਹਨਾਂ ਨੇ ਅੱਜ ਜਿੱਕੋ ਸਾਡੇ ਮੰਗ ਪੱਤਰ ਲੈਣ ਤੋਂ ਇਹਨਾਂ ਨੂੰ ਡਰ ਆਉਣ ਡਿਆ ਵਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਇਲੈਕਸ਼ਨ ਸੀ ਤੇ ਇਹਨਾਂ ਨੂੰ ਬਹੁਤ ਸਾਡੀਆਂ ਮੰਗਾਂ ਵੀ ਬੋਲ ਬੋਲ ਕੇ ਦੱਸਦੇ ਸੀ। ਅੱਜ ਵੇਖ ਲਓ ਸਾਡੇ ਕਿਸਾਨ ਗਰਮੀ 'ਚ ਖਲੋਤੇ ਆ ਜੀ।
ਪਰ ਉਹਨਾਂ ਦੇ ਜੋ ਗੁਰਜੀਤ ਸਿੰਘ ਔਜਲਾ ਦੇ ਜੋ ਮਾਤਾ ਜੀ ਨੇ, ਉਹ ਇੱਥੇ ਮੌਜੂਦ ਨੇ, ਮੰਗ ਪੱਤਰ ਲੈਣ ਵਾਸਤੇ ਪਹੁੰਚੇ ਨੇ, ਕਿਉਂਕਿ ਗੁਰਜੀਤ ਸਿੰਘ ਔਜਲਾ ਇੱਥੇ ਨਹੀਂ ਗਏ, ਪਰ ਫਿਰ ਵੀ ਕਿਸਾਨ ਉਹਨਾਂ ਦੇ ਵਿਰੁੱਧ ਜਾ ਰਹੇ ਨੇ।
ਗੱਲ ਦੱਸਾਂ ਕੀ ਹੈ ਜੀ, ਵੇਖੋ ਸਾਡੇ ਭਾਵੇਂ ਉਹਨਾਂ ਦੇ ਘਰ 'ਚ ਬਹੁਤ ਸਤਿਕਾਰਯੋਗ ਨੇ ਮਾਤਾ ਜੀ, ਸਾਰਾ ਪਰਿਵਾਰ ਸਤਿਕਾਰਯੋਗ ਆ, ਪਰ ਅੱਜ ਜੋ ਅਸੀਂ ਵੋਟਾਂ ਪਾ ਕੇ ਗੁਰਜੀਤ ਔਜਲਾ ਜੀ ਨੂੰ ਐਮਪੀ ਬਣਾ ਕੇ ਭੇਜਿਆ ਵਾ, ਜਿਹੜੀ ਸਾਡੀ ਗੱਲ ਆ ਸਾਡੀ ਔਜਲਾ ਸਾਹਿਬ ਨਾਲ। ਅਸੀਂ ਪਿਛਲੇ ਸਾਲ ਵੀ ਆਏ ਸੀ, ਇਹਨਾਂ ਪਿਛਲੇ ਸਾਲ ਵੀ ਸਾਡੇ ਕੋਲ ਮੰਗ ਪੱਤਰ ਨਹੀਂ ਸੀ ਲਿਆ। ਐਤਕਾਂ ਵੀ ਅੱਜ ਵੀ ਵੇਖੋ ਵੀ ਅੱਜ ਸਾਡਾ ਘੱਟੋ ਘੱਟ ਇੱਕ ਮਹੀਨਾ ਹੋ ਗਿਆ ਸਾਨੂੰ ਪਹਿਲੋਂ ਇਹਨਾਂ ਨੂੰ ਦੱਸਿਆ ਨੂੰ, ਪਰ ਇਹ ਤਾਂ ਵੀ ਜੇ ਮੰਗ ਪੱਤਰ ਲੈਣ ਆਏ ਤੇ ਫਿਰ ਇਹਨਾਂ ਦੀ ਸੋਚ ਦੇ ਵਿੱਚ ਫਰਕ ਹੈ ਅੱਜ ਵੇਖ ਲਓ।
ਪਰ ਕਿਵੇਂ ਵੇਖਦੇ ਹੋ ਫਿਰ ਇਸ ਹਿਸਾਬ ਨਾਲ ਕਿਸਾਨ ਕਿੱਥੇ ਜਾਂਦੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਆਵਾਜ਼ ਹੀ ਨਹੀਂ ਉੱਠੇਗੀ, ਇਹ ਕਿਸਾਨ ਆਪਣੀ ਗੱਲ ਰੱਖਦੇ ਨੇ ਪਰ ਸਰਕਾਰ ਨਹੀਂ ਸੁਣਦੀ, ਕੇਂਦਰ ਨਹੀਂ ਸੁਣਦਾ, ਫਿਰ ਕੀ ਹੱਲ ਕੀ ਨਿਕਲੇਗਾ?
ਸਭ ਤੋਂ ਵੱਡੀ ਗੱਲ ਇਹ ਹੈ ਜੀ, ਜੇ ਜੇ ਮੰਨ ਲਓ ਜਿਹੜੀ ਇਹੋ ਸਰਕਾਰ ਇਹੋ ਸਰਕਾਰ ਸਾਡੀ ਬੀਜੇਪੀ, ਜਿਹੜੀ ਬੀਜੇਪੀ ਨੂੰ ਵੋਟਾਂ 'ਚ ਜੋ ਹਾਲਾਤ ਦੇ ਕੇ ਘੱਲਿਆ ਵਾ ਜਲੰਧਰ ਦੇ ਵਿੱਚ, ਔਰ ਜਿਹੜੀ ਨਵੀਂ ਆਪਣੀ ਹੁਣ ਇਲੈਕਸ਼ਨ ਆ ਰਹੀ ਆ ਜਲੰਧਰ ਵਾਲੀ, ਉਹਦੇ ਵਿੱਚ ਹੀ ਦੱਸ ਦੇਣਗੇ ਕਿਸਾਨ ਵੀ ਕਿਸਾਨਾਂ ਦਾ ਮੁੱਦਾ ਕੀ ਆ ਜਾਂ ਇਹਨਾਂ ਨੂੰ ਸਾਡੀ ਸਮਝ ਕਿਉਂ ਨਹੀਂ ਆ ਰਹੀ।
ਤਾਂ ਲੱਗਦਾ ਕਿ ਬੀਜੇਪੀ ਕਿਤੇ ਨਾ ਕਿਤੇ ਕਿਸਾਨਾਂ ਦੇ ਹਿੱਤ ਵਾਸਤੇ ਠੀਕ ਰਹਿ ਸਕਦੀ ਆਉਣ ਵਾਲੇ ਸਮੇਂ 'ਚ?
ਹਾਲੀ ਤੱਕ ਤੇ ਵੇਖੋ ਜੀ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂ ਅਸੀਂ ਜੇ ਬੀਜੇਪੀ ਸਾਡੇ ਵਾਸਤੇ ਚੰਗੀ ਹੁੰਦੀ, ਸਾਨੂੰ ਅੱਜ ਡੇਢ ਸੌ ਦਿਨ ਇੱਥੇ ਬੈਠਿਆਂ ਨੂੰ ਹੋ ਗਿਆ ਵਾ, ਤੇਰਾਂ ਮਹੀਨੇ ਅਸੀਂ ਦਿੱਲੀ ਦੀਆਂ ਸੜਕਾਂ ਤੇ ਰੁਲ ਕੇ ਆਏ ਹਾਂ, ਸਾਨੂੰ ਵਿਸ਼ਵਾਸ ਦੇ ਕੇ ਸਾਨੂੰ ਉਠਾ ਕੇ ਘੱਲਿਆ, ਪਰ ਜੇ ਉਹਨੇ ਉਦੋਂ ਨਹੀਂ ਕੁਝ ਕੀਤਾ ਤੇ ਹੁਣ ਵੀ ਉਹਨੇ ਕੀ ਕਰਨਾ? ਸਾਨੂੰ ਹਾਲੀ ਉਹਨਾਂ ਤੇ ਕੋਈ ਆਸ ਨਹੀਂ ਗੀ, ਜੇ ਕੁਝ ਕਰਨਗੇ ਫਿਰ ਵੇਖਿਆ ਜਾਊਗਾ।
ਤਾਂ ਅੱਜ ਗੁਰਜੀਤ ਸਿੰਘ ਹੋਣਾ ਦੇ ਜੋ ਮਾਤਾ ਜੀ ਨੂੰ ਕੀ ਭੇਜਿਆ ਜੋ ਦਿੱਤਾ ਜਾਊਗਾ ਮੰਗ?
ਹਾਂਜੀ ਵੇਖੋ ਜੀ, ਮੰਗ ਪੱਤਰ ਦੇਵਾਂਗੇ ਜੀ, ਜਿਹੜੀ ਮੰਗ ਪੱਤਰ ਦੇਣੇ ਆ ਉਹ ਤਾਂ ਅਸੀਂ ਦੇਵਾਂਗੇ, ਪਰ ਇਹਦੇ ਤੇ ਸਾਰਾ।
ਤਾਂ ਇਹ ਤਸਵੀਰਾਂ ਗੁਰਜੀਤ ਸਿੰਘ ਔਜਲਾ ਹੋਣਾ ਦੇ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਜੋ ਸਰਕਾਰ ਜੋ ਕਿਸਾਨਾਂ ਵੱਲੋਂ ਜੋ ਕਹਿ ਸਕਦੇ ਹਾਂ ਕਿ ਗੁਰਜੀਤ ਸਿੰਘ ਔਜਲਾ ਹੋਣਾ ਦੇ ਖਿਲਾਫ ਵੀ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਤਾਂ ਇਹ ਤਸਵੀਰਾਂ ਉਹਨਾਂ ਦੇ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਉਹਨਾਂ ਦੇ ਜੋ ਮਾਤਾ ਜੀ ਨੇ ਉਹ ਵੀ ਇੱਥੇ ਮੌਜੂਦ ਨੇ, ਤਾਂ ਮਾਤਾ ਜੀ ਨਾਲ ਵੀ ਗੱਲ ਕਰਾਂਗੇ। ਤਾਂ ਮਾਤਾ ਜੀ, ਅੱਜ ਜਿੱਦਾਂ ਕਿਸਾਨ ਆਏ ਨੇ ਇੱਥੇ ਮੰਗ ਪੱਤਰ ਆਪਣੀਆਂ ਮੰਗਾਂ ਲੈ ਕੇ, ਜੋ ਗੁਰਜੀਤ ਸਿੰਘ ਔਜਲਾ ਜੀ ਨੂੰ ਸਾਂਸਦ ਨੂੰ ਉਹਨਾਂ ਨੇ ਮੰਗਾਂ ਆਪਣੀਆਂ ਦੱਸਣੀਆਂ ਨੇ, ਤਾਂ ਅੱਜ ਇੱਥੇ ਹੈ ਨਹੀਂ ਕਿ ਤਾਂ ਤੁਸੀਂ ਇੱਥੇ ਮੌਜੂਦ ਹੋ, ਕਿਵੇਂ ਵੇਖਦੇ ਹੋ ਇਹਨਾਂ ਦੀਆਂ ਮੰਗਾਂ ਕਿੰਨੀਆਂ ਕੁ ਜਾਇਜ਼?
ਇਹਨਾਂ ਦੀਆਂ ਮੰਗਾਂ ਸਾਰੀਆਂ ਹੀ ਜ਼ਰੂਰੀ ਹੈ, ਕੋਈ ਗੈਰ ਜ਼ਰੂਰੀ ਜਾਂ ਗੈਰ ਵਾਜਬ ਮੰਗ ਨਹੀਂ ਹੈਗੀ। ਜਦੋਂ ਮਾਂ ਬੱਚੇ ਨੂੰ ਦੁੱਧ ਨਹੀਂ ਨਾ ਦਿੰਦੀ, ਉਹ ਰੋਂਦਾ ਹੈ। ਇਹ ਰੋਣ ਰਹੇ ਆ। ਕੇਂਦਰ ਸਰਕਾਰ ਦੇ ਇਹਨਾਂ ਦੇ ਅਥਰੂ ਵਗਾਇਆ ਢਾਈ ਤਿੰਨ ਸਾਲ ਤੋਂ ਪਿੱਛੇ ਤੋਂ ਆ ਰਹੇ ਨੇ ਤੇ ਇਹਨਾਂ ਦਾ ਹੱਕ ਆ।
ਕਿਉਂਕਿ ਜਿੱਥੇ ਸਾਡੇ ਹੱਕ ਮਾਰੇ ਜਾਣ, ਬੋਲਣਾ ਸਾਡਾ ਫਰਜ਼ ਹੈ। ਜੇ ਅਸੀਂ ਬੋਲਾਂਗੇ ਨਾ ਤਾਂ ਅਸੀਂ ਤਾਂ ਨਲਾਇਕ ਹੋਏ। ਇਹ ਬਿਲਕੁਲ ਸਹੀ ਕਰ ਰਹੇ।
ਤਾਂ ਕਿਤੇ ਨਾ ਕਿਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਐਮਪੀ ਸਾਹਿਬ ਨੂੰ ਪਹਿਲਾਂ ਦਾ ਜਿਹੜਾ ਅਸੀਂ ਕਾਲ ਦਿੱਤੀ ਸੀ ਕਿ ਸਾਡਾ ਮੰਗ ਪੱਤਰ ਲਿੱਤਾ ਜਾਵੇ, ਤਾਂ ਅੱਜ ਉਹ ਇੱਥੇ ਹੈਗੇ ਨਹੀਂ ਜਾਂ ਕਿਤੇ ਬਾਹਰ?
ਨਹੀਂ, ਉਹ ਜਲੰਧਰ ਰਹਿ, ਪਹਿਲੋਂ ਜਿਮਨੀ ਚੋਣ ਆ, ਅੱਜ ਲੁਧਿਆਣੇ ਆ ਤੇ ਕੱਲ ਨੂੰ ਆ ਜਾਣਾ।
ਜੀ ਜੀ। ਤੇ ਉਹਨਾਂ ਦੇ
ਇਹ ਨਾ ਉਹਨਾਂ ਦੱਸਿਆ ਸੀ ਇਹਨਾਂ ਨੂੰ ਕਿ ਮੈਂ ਆਊਟ ਆਫ ਸਟੇਸ਼ਨ ਹੈ ਡਿਊ ਟੂ ਇਲੈਕਸ਼ਨ ਤੇ ਮੈਂ ਨਹੀਂ ਅਵੇਲੇਬਲ ਹੋਊਂਗਾ, ਤੇ ਮਾਮਾ ਜੀ, ਮਾਮਾ ਹੋਊਗੀ ਮਾਤਾ ਜੀ। ਮੈਂ
ਤਾਂ ਤੁਸੀਂ ਹੁਣ ਇਹਨਾਂ ਕੋਲ ਮੰਗ ਪੱਤਰ ਲਓਗੇ, ਇਹਨਾਂ ਦੀਆਂ ਮੰਗਾਂ ਦੀ ਜਿਹੜੀ ਆਵਾਜ਼ ਆ ਉਹ ਐਮਪੀ ਸਾਹਿਬ ਰਾਹੀਂ?
ਜਾਇਜ਼ ਕਹੂੰਗੀ, ਬੇਟੇ ਨੂੰ ਵੀ ਕਹੂੰਗੀ ਵੀ ਜਾਇਜ਼ ਮੰਗਾਂ ਹੈ, ਤੁਸੀਂ ਵੱਖ ਧਰਨਾ ਲਾ ਕੇ ਇੱਥੇ ਸੰਸਦ ਮੈਂਬਰ, ਕਿਉਂਕਿ ਸਰਕਾਰ ਤੇ ਕਾਂਗਰਸ ਦੀ ਹੈ ਨਹੀਂ, ਮੋਦੀ ਦੀ ਹੈ। ਉਹ ਹੰਕਾਰਿਆ ਹੋਇਆ ਬੰਦਾ ਹੈ, ਉਹ ਤੇ ਪਤਾ ਨਹੀਂ ਕਿਹੜੀ ਪੂਛ ਬਾਂਦਰ, ਕਿਹੜੇ ਬਾਂਦਰ ਦੀ ਪੂਛ ਲਾਈ ਫਿਰਦਾ ਹੈ। ਸਾਨੂੰ ਪੰਜਾਬ ਨੂੰ ਉਹ ਗਾਲਣਾ ਚਾਹੁੰਦਾ, ਸਾਡਾ ਬੇੜਾ ਬਿਠਾਉਣਾ ਚਾਹੁੰਦਾ ਹੈ। ਉਹਦੇ ਨਾਲ ਤੇ ਇਸ ਤਰ੍ਹਾਂ ਹੀ ਇਹ ਸਾਂਸਦ ਸਾਰੇ ਕਾਂਗਰਸ ਦੇ ਰੋਣ ਪਿੱਟਣਗੇ ਤੇ ਫਿਰ ਸ਼ਾਇਦ ਉਹਦੇ ਕੰਨ ਤੇ ਜੂੰ ਸਰਕੇ, ਕਿਉਂਕਿ ਗੁਰਜੀਤ ਵੀ ਸਾਲ ਬੈਠਾ ਧਰਨਿਆਂ ਤੇ, ਇਹਨਾਂ ਨੂੰ ਸਾਰਾ ਪਤਾ।
ਕਿਉਂਕਿ ਕਾਫੀ ਆਵਾਜ਼ ਗੁਰਜੀਤ ਸਿੰਘ ਔਜਲਾ ਹੋਣਾ ਵੱਲੋਂ ਵੀ ਚੁੱਕੀ ਗਈ ਸੀਗੀ ਕਿ ਕਿਸਾਨਾਂ ਨੂੰ ਲੈ ਕੇ ਵੀ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ, ਜਿੱਥੇ ਕਿ ਪਹਿਲੇ ਅੰਦੋਲਨ ਦੀ ਗੱਲ ਕਰੀਏ ਉੱਥੇ ਕਿਸਾਨ ਜੇ ਬਾਰਡਰਾਂ ਤੇ ਬੈਠੇ, ਤਾਂ ਇਹ ਵੀ ਜੋ ਉੱਥੇ ਬੈਠੇ ਸੀਗੇ।
ਮੈਂ ਆਪ ਬਹਿ ਕੇ ਆਈ, ਮੈਂ ਉਰਲੇ ਜਿਹੜਾ ਟਿੱਕਰੀ ਬਾਰਡਰ, ਸਿੰਘੂ ਬਾਰਡਰ, ਇਹਨਾਂ ਤੇ ਮੈਂ ਹਫਤਾ ਹਫਤਾ ਰਹਿ ਕੇ ਆਈ ਆ। ਇਹ ਵੈਸੇ ਸਾਨੂੰ ਬੈਠਣ ਨਹੀਂ ਸੀ ਦਿੰਦੇ, ਅਸੀਂ ਬਿਨਾਂ ਬੋਲਿਆਂ ਹੀ ਬੈਠ ਕੇ ਆ ਗਏ। ਗੁਰਜੀਤ ਜੀ ਜੰਤਰ ਮੰਤਰ ਤੇ ਬੈਠਾ ਸੀ, ਮੈਂ ਉੱਥੇ ਵੀ ਬਹਿ ਕੇ ਆਈ ਇੱਕ ਦਿਨ। ਤੇ ਮਤਲਬ ਲਗਾਤਾਰ ਅਸੀਂ ਯਤਨਸ਼ੀਲ ਹਾਂ ਕਿ ਜੇ ਸਾਡੇ ਬੈਠਿਆਂ ਵੀ ਮਸਲਾ ਹੱਲ ਹੁੰਦਾ ਤੇ ਹੋ ਜਾਣਾ ਚਾਹੀਦਾ, ਪਰ ਸਰਕਾਰ ਤੇ ਐਂ ਜਿਸ ਤਰ੍ਹਾਂ ਪੱਥਰ ਦਾ ਦਿਲ ਲਈ ਫਿਰਦੀ, ਸਪੈਸ਼ਲੀ ਮੋਦੀ, ਅਮਿਤ ਸ਼ਾਹ। ਇਹ ਮੈਨੂੰ ਇੰਝ ਲੱਗਦਾ ਮਾਵਾਂ ਨੇ ਜੰਮੇ ਹੀ ਨਹੀਂ। ਮੋਦੀ ਨੇ ਤੇ ਕਹਿ ਹੀ ਦਿੱਤਾ ਸੂਰਜ ਨੇ ਆਂਡਾ ਦਿੱਤਾ ਤੇ ਮੈਂ ਪੈਦਾ ਹੋ ਗਿਆ। ਉਹ ਤੇ ਇੰਨਾ ਝੂਠ ਬੋਲਦਾ, ਪਤਾ ਨਹੀਂ ਲੋਕਾਂ ਨੂੰ ਸਮਝ ਨਹੀਂ ਲਾਉਂਦੀ। ਆਹ ਵੈਸੇ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ, ਇਹਨਾਂ ਨੇ ਤੇ ਉਹਦੀ ਸਾਫਾ ਵਲੇਟ ਕੇ ਉਹਦੇ ਹੱਥ ਫੜਾਤੀ। ਸੰਤਾਲੀ ਵੋਟਾਂ ਤੇ ਇਹਨੇ ਹੇਰਾਫੇਰੀ ਕੀਤੀ, ਇਹ ਆਪ ਵੀ ਹਰਦਾ ਸੀ। ਇਹ ਮਸ਼ੀਨਾਂ ਲਾ ਕੇ ਈਵੀਐਮ ਮਸ਼ੀਨਾਂ 'ਚ ਹੇਰਾਫੇਰੀ ਕਰਕੇ ਸੰਤਾਲੀ ਇਹਨੇ ਸੀਟਾਂ ਜਿੱਤੀਆਂ। ਆਪ ਹਰਿਆ ਬੰਦਾ, ਜਿਹੜਾ ਆਪ ਹਰਿਆ ਹੁੰਦਾ ਨਾ, ਉਹਦੇ ਪੈਰ ਨਹੀਂ ਹੁੰਦੇ, ਉਖੜ ਜਾਂਦੇ ਨੇ ਕਦੀ ਨਾ ਕਦੀ। ਸੋ ਮੈਂ ਇਹਨਾਂ ਦੇ ਨਾਲ,
ਤੁਸੀਂ ਨਾਲ ਹੋ ਇਹਨਾਂ ਦੇ?
ਇਹਨਾਂ ਦੇ ਨਾਲ ਅੰਦੋਲਨਕਾਰੀਆਂ ਦੇ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਗੁਰਜੀਤ ਸਿੰਘ ਔਜਲਾ ਹੋਣਾ ਦੇ ਜੋ ਮਾਤਾ ਜੀ ਨੇ ਉਹ ਇੱਥੇ ਮੌਜੂਦ ਨੇ, ਤਾਂ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੀ ਆਵਾਜ਼ ਚੱਕਣ ਵਾਸਤੇ ਹਮੇਸ਼ਾ ਯਤਨਸ਼ੀਲ ਰਹੇ ਆ, ਤਾਂ ਅੱਗੇ ਵੀ ਜਿਹੜੀ ਆ ਆਵਾਜ਼ ਉਹਨਾਂ ਦੀ ਚੱਕਦੇ ਰਵਾਂਗੇ। ਤਾਂ ਗੁਰਜੀਤ ਸਿੰਘ ਔਜਲਾ ਜੋ ਨੇ ਲੁਧਿਆਣੇ ਵਿਖੇ ਧਰਨੇ ਵਿਖੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਤੱਕ ਇਹਨਾਂ ਦਾ ਮੰਗ ਪੱਤਰ ਜ਼ਰੂਰ ਐਮਪੀ ਸਾਹਿਬ ਤੱਕ ਪਹੁੰਚਾਇਆ ਜਾਏਗਾ, ਤਾਂ ਜੋ ਕਿ ਲੋਕ ਸਭਾ ਜਾ ਕੇ ਜੋ ਹੈ ਇਹਨਾਂ ਦੀਆਂ ਮੰਗਾਂ ਦੀ ਆਵਾਜ਼ ਉਹ ਜੋ ਉਠਾ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।